ਹਾਂਜੀ ਦਰਸ਼ਕੋ, ਭੈਣੋ ਤੇ ਭਰਾਵੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਜੁਝਾਰ ਸਿੰਘ ਤੇ ਨਾਲ ਮੇਰਾ ਵੀਰ ਹੈਗਾ ਨਿਰਭੈ ਸਿੰਘ ਜੀ। ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਅਸੀਂ ਅੱਜ ਪਹੁੰਚੇ ਹਾਂ ਬਾਬਾ ਮੁਰਾਦ ਸ਼ਾਹ ਜੀ ਦੇ ਤੇ ਲਾਡੀ ਸ਼ਾਹ ਜੀ ਦੇ। ਤੁਸੀਂ ਵੇਖ ਸਕਦੇ ਹੋ ਪਿੱਛੇ ਲੋਕੇਸ਼ਨ ਬਾਬਾ ਮੁਰਾਦ ਸ਼ਾਹ ਜੀ ਦੇ। ਤੇ ਜਿੰਨਾ ਕੁ ਹੋ ਸਕਦਾ ਆਪਾਂ ਇੱਥੇ ਤੁਹਾਨੂੰ ਕਰਾਂਗੇ ਵੀ ਇਸ ਜਗ੍ਹਾ 'ਤੇ ਤੁਹਾਨੂੰ ਦਰਸ਼ਨ ਕਰਾਈਏ, ਪਰ ਇੱਥੇ ਪਰਮਿਸ਼ਨ ਲੈਣੀ ਪੈਂਦੀ ਆ, ਜਿਸ ਕਰਕੇ ਵੀਡੀਓ ਬਣਾਉਣ ਲਈ ਪਰਮਿਸ਼ਨ ਲੈਣੀ ਪੈਂਦੀ ਆ। ਬਿਨਾਂ ਪਰਮਿਸ਼ਨ ਤੋਂ ਵੀਡੀਓ ਨਹੀਂ ਬਣਾ ਸਕਦੇ ਹੈਗੇ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਜਗ੍ਹਾ ਦੀ ਥੋੜ੍ਹੀ ਮੋਟੀ ਵੀਡੀਓ ਕਰੀਏ ਤੇ ਤੁਹਾਨੂੰ ਦਰਸ਼ਨ ਕਰਾਈਏ ਇਸ ਜਗ੍ਹਾ ਦੇ, ਬਾਬਾ ਜੀ ਦੇ ਦਰਬਾਰ ਦੇ। ਤੇ ਕਿਹਾ ਜਾਂਦਾ ਕਿ ਬਾਬਾ ਮੁਰਾਦ ਸ਼ਾਹ ਜੀ ਦੇ ਜਿਹੜਾ ਸੱਚੇ ਦਿਲੋਂ ਮੁਰਾਦਾਂ ਮੰਗਦਾ ਏ ਤੇ ਬਾਬਾ ਮੁਰਾਦ ਸ਼ਾਹ ਜੀ ਕਹਿੰਦੇ ਪੂਰੀਆਂ ਕਰਦੇ ਨੇ। ਸੱਚੇ ਦਿਲ ਕਹਿੰਦਾ ਮੰਗ, ਇੱਕ ਵਾਰੀ ਮੰਗ ਕੇ ਦੇਖ ਤਾਂ ਸਹੀ, ਤੈਨੂੰ ਮਿਲੂਗੀ ਮੁਰਾਦ ਤੇਰੀ, ਪੂਰੀ ਹੋ ਜੂਗੀ ਸਾਰੀ ਤੇਰੀ। ਇੱਕ ਵਾਰੀ ਮੰਗ ਕੇ ਵੇਖ ਤਾਂ ਸਹੀ। ਸੱਚੇ ਮਨ ਨਾਲ ਜਿਹੜਾ ਮੁਰਾਦ ਕਰਦਾ ਅੰਦਰ ਬਾਬਾ ਮੁਰਾਦ ਸ਼ਾਹ ਜੀ ਦੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਇਸ ਜਗ੍ਹਾ ਤੇ। ਇਹ ਆਪਣੇ ਨਾਲ ਵੀਰ ਨਿਰਭੈ ਸਿੰਘ ਜੀ, ਇਹਨਾਂ ਨਾਲ ਅੱਜ ਪਹਿਲੀ ਵਾਰ ਪਹੁੰਚੇ ਹਾਂ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਨਾ ਇੱਕ ਵੱਖਰਾ ਹੀ ਆਨੰਦ ਆਉਂਦਾ ਹੈ, ਆਪਣੇ ਮਨ ਨੂੰ ਚੈਨ ਸਕੂਨ ਮਿਲਦਾ ਇਸ ਜਗ੍ਹਾ ਤੇ ਆ ਕੇ। ਤੇ ਆਪਾਂ ਇਹ ਆਪਣਾ ਜਿਹੜਾ ਕੈਮਰਾ ਅਸੀਂ ਆਪਣਾ ਉਸ ਕੈਮਰੇ ਨਾਲ, ਫਰੰਟ ਵਾਲੇ ਨਾਲ ਵੀਡੀਓ ਕਰ ਰਹੇ ਹਾਂ ਆਪਣੀ। ਤੇ ਆਪਾਂ ਹੁਣ ਤੁਸੀਂ ਬੈਕ ਕੈਮਰੇ ਨਾਲ ਤੁਹਾਨੂੰ ਇੱਥੇ ਦਾ ਵਿਊ ਕਰਕੇ ਦਿਖਾਵਾਂਗੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਦਰਸ਼ਕੋ, ਇਸ ਤਰਫ ਹੈਗਾ ਜੀ ਲੰਗਰ ਹਾਲ। ਕਹਿੰਦਾ ਬਿਨਾਂ ਆਗਿਆ ਰਸੋਈ ਅੰਦਰ ਜਾਣਾ ਮਨ੍ਹਾ ਹੈ, ਕਿਉਂਕਿ ਆਗਿਆ ਪਰਮਿਸ਼ਨ ਹਰੇਕ ਜਗ੍ਹਾ ਜ਼ਰੂਰੀ ਆ, ਲੈਣੀ ਚਾਹੀਦੀ ਆ। ਬਿਨਾਂ ਆਗਿਆ ਤੋਂ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ ਹੈਗਾ। ਇਸ ਜਗ੍ਹਾ ਤੇ ਨਾ ਚਾਹ ਬਣਦੀ ਆ, ਬਿਸਕੁਟ ਵਗੈਰਾ, ਤੁਸੀਂ ਵੇਖ ਸਕਦੇ ਹੋ, ਕਾਫੀ ਵੱਡਾ ਲੰਗਰ ਹਾਲ ਆ। ਤੇ ਇਸ ਜਗ੍ਹਾ ਤੇ ਨਾ ਫੋਟੋਗ੍ਰਾਫੀ ਵੀ ਕਰਦੇ ਨੇ ਜਿਹੜੇ ਭਗਤ ਇੱਥੇ ਪਹੁੰਚਦੇ ਨੇ ਬਾਬਾ ਜੀ ਦੇ, ਹੈਂ। ਤੇ ਬਹੁਤ ਹੀ ਮਨ ਸ਼ਾਂਤੀ ਮਿਲਦੀ ਹੈ। ਆਪਣਾ ਨਾਲ ਵੀਰ ਨਿਰਭੈ ਸਿੰਘ ਜੀ ਤੇ ਮੈਂ ਪਹੁੰਚਾ ਜੁਝਾਰ ਸਿੰਘ, ਤੇ ਆਪਣਾ ਚੈਨਲ ਤੁਹਾਨੂੰ ਪਤਾ ਹੀ ਆ, @ApnaPunjab794। ਤੇ ਇੱਥੇ ਨਾ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਲੋਕੇਸ਼ਨ ਆ। ਤੇ ਬਾਬਾ ਮੁਰਾਦ ਸ਼ਾਹ ਜੀ ਦੇ ਬਹੁਤ ਦੂਰੋਂ ਨੇੜਿਓਂ ਪਹੁੰਚਦੀ ਆ ਸੰਗਤ, ਇਸ ਜਗ੍ਹਾ ਤੇ ਆ ਕੇ ਨਤਮਸਤਕ ਹੁੰਦੀ ਆ ਬਾਬਾ ਜੀ ਦੇ, ਜਿਨ੍ਹਾਂ ਦੀਆਂ ਬਾਬਾ ਜੀ ਖਾਲੀ ਝੋਲੀਆਂ ਭਰਦੇ ਨੇ। ਇਸ ਜਗ੍ਹਾ ਤੇ ਆ ਕੇ ਬਾਬਾ ਜੀ ਦੇ ਮੁਰਾਦਾਂ ਕਰਦੇ ਨੇ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਾਬਾ ਮੁਰਾਦ ਸ਼ਾਹ ਜੀ ਦਾ, ਲਾਡੀ ਸ਼ਾਹ ਜੀ ਦੇ ਇਸ ਸਥਾਨ ਤੇ ਪਹੁੰਚੇ ਹੋ, ਤੁਸੀਂ ਵੇਖ ਸਕਦੇ ਹੋ ਬਾਬਾ ਜੀ ਦਾ ਇਹ ਸਥਾਨ ਲਾਡੀ ਸਾਹਿਬ ਨਕੋਦਰ ਪਹੁੰਚੇ ਹੋਏ ਹਾਂ ਜੀ ਅੱਜ ਅਸੀਂ।
ਤੁਸੀਂ ਦਰਸ਼ਨ ਕਰ ਸਕਦੇ ਹੋ। nakoder ਪਹੁੰਚੇ ਜੇ ਅਸੀਂ ਬਾਬਾ ਜੀ ਦੇ ਦਰਗਾਹ ਤੇ, ਲਾਡੀ ਸਾਹਿਬ ਬਾਬਾ ਮੁਰਾਦ ਸ਼ਾਹ ਜੀ ਦੇ ਦਰਗਾਹ ਤੇ। ਤੇ ਇਸ ਜਗ੍ਹਾ ਤੇ ਤੁਸੀਂ ਵੇਖ ਸਕਦੇ ਹੋ, ਜਿਹੜੇ ਜਿਹੜੇ ਭਗਤ ਜਨ ਨੇ ਇੱਥੇ ਬਾਬਾ ਜੀ ਦੇ ਦਰਗਾਹ ਤੇ ਆਉਂਦੇ ਨੇ, ਝੁਕਦੇ ਨੇ, ਜਿਹਨਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ, ਬਾਬਾ ਜੀ ਦੀ ਕਿਰਪਾ ਕਰਦੇ ਨੇ ਜਿਹਨਾਂ ਤੇ। ਇਸ ਜਗ੍ਹਾ ਤੇ ਦੇਖੋ, ਬਹੁਤ ਹੀ ਵਧੀਆ ਲੋਕੇਸ਼ਨ ਵੀ ਆ, ਬਾਕੀ ਇੱਥੇ ਫੋਟੋਗ੍ਰਾਫੀ ਵੀ ਕਰਦੇ ਨੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਇੱਥੇ ਲੋਕੇਸ਼ਨ ਆ, ਬਹੁਤ ਹੀ ਵਧੀਆ ਲੋਕੇਸ਼ਨ ਆ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੇ ਦਰਖਤ ਖੜ੍ਹੇ ਨੇ, ਨਾਰੀਅਲ ਦੇ ਪੇੜ, ਖਜੂਰਾਂ ਦੇ ਪੇੜ ਤੁਸੀਂ ਵੇਖ ਸਕਦੇ ਹੋ। ਤੇ ਆਹ ਦੇਖ ਸਕਦੇ ਹੋ, ਜਿਵੇਂ ਇੱਕ ਛੋਟਾ ਜਿਹਾ ਸਮੁੰਦਰ ਹੋਵੇ, ਬਹੁਤ ਹੀ ਵਧੀਆ ਲੋਕੇਸ਼ਨ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਆਪਾਂ ਨਜ਼ਦੀਕ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਆਹ ਤੁਸੀਂ ਵੇਖ ਸਕਦੇ ਹੋ, ਫੁਹਾਰੇ ਲੱਗੇ ਹੋਏ ਨੇ, ਫੁਹਾਰੇ, ਲਾਈਟਾਂ ਇਸ ਜਗ੍ਹਾ ਤੇ, ਇਸ ਵਿੱਚ ਲਾਈਟਾਂ ਲੱਗਦੀਆਂ ਨੇ। ਜਦੋਂ ਲਾਈਟਾਂ ਜਗਦੀਆਂ ਨੇ ਤਾਂ ਬਹੁਤ ਹੀ ਵਧੀਆ ਲੁੱਕ ਲੱਗਦੀ ਹੈ ਇਸ ਜਗ੍ਹਾ ਤੇ। ਫੁਹਾਰਿਆਂ ਨਾਲ ਰੰਗ ਬਿਰੰਗੀਆਂ ਲਾਈਟਾਂ ਜਗਦੀਆਂ ਨੇ ਤਾਂ ਬਹੁਤ ਹੀ ਵਧੀਆ ਦ੍ਰਿਸ਼ ਲੱਗਦਾ ਉਸ ਸਮੇਂ ਦਾ, ਮਨ ਮੋਹਣਾ ਦ੍ਰਿਸ਼ ਹੁੰਦਾ ਇਹ, ਦੇਖਣ ਦੇ ਲਾਇਕ ਹੁੰਦਾ ਉਸ ਸਮੇਂ ਦ੍ਰਿਸ਼ ਆ। ਆਹ ਦੇਖ ਸਕਦੇ ਹੋ, ਬਹੁਤ ਹੀ ਵਧੀਆ ਲੋਕੇਸ਼ਨ ਹੈ ਇਸ ਜਗ੍ਹਾ ਤੇ। ਇਹ ਝੀਲ ਹੈ ਇੱਕ ਛੋਟੀ ਜਿਹੀ ਕਿ ਬਹੁਤ ਵਧੀਆ, ਬਹੁਤ ਸੋਹਣੀ ਝੀਲ ਬਣੀ ਹੋਈ ਆ। ਤੇ ਬਾਬਾ ਜੀ ਦਾ ਦਰਬਾਰ ਆ ਜਿੱਥੇ ਪਹੁੰਚੇ ਹੋਏ ਆ ਅੱਜ ਅਸੀਂ। ਆਹ ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ। ਤੇ ਬਹੁਤ ਹੀ ਸੋਹਣੀ ਇਸ ਜਗ੍ਹਾ ਦੀ ਲੋਕੇਸ਼ਨ ਆ, ਜਿਵੇਂ ਕਿ ਬਹੁਤ ਹੀ ਵਧੀਆ ਝੀਲ ਆ ਇਹ, ਇਸ ਜਗ੍ਹਾ ਤੇ ਬਣੀ ਹੋਈ ਨਾ ਝੀਲ ਤੁਸੀਂ ਵੇਖ ਸਕਦੇ ਹੋ। ਤੇ ਬਾਬਾ ਲਾਡੀ ਸਾਹ ਜੀ ਦੇ ਇਸ ਜਗ੍ਹਾ ਤੇ ਦਰਸ਼ਨ ਕਰਾ ਰਹੇ ਹਾਂ, ਜਿੱਥੇ ਹੋਰ ਵੀ ਭਗਤ ਪਹੁੰਚੇ ਹੋਏ ਨੇ ਅੱਜ। ਤੇ ਵੀਰ ਨਿਰਭੈ ਸਿੰਘ ਜੀ ਪਹੁੰਚੇ ਹੋਏ ਨੇ ਚਨਾਥਲ ਕਲਾਂ ਤੋਂ, ਇਹ ਆਪਣੇ ਨਾਲ ਖੜ੍ਹੇ ਨੇ। ਤੇ ਇਹਨਾਂ ਨਾਲ ਪਹਿਲੀ ਵਾਰ ਪਹੁੰਚਿਆ ਜੀ ਮੈਂ ਵੀ ਅੱਜ ਬਾਬਾ ਜੀ ਦੇ ਦਰਗਾਹ ਤੇ। ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਗਾਹ ਤੇ। ਤੇ ਇਹ ਬੈਕ ਸਾਈਡ ਹੈ ਜੀ ਇਹ। ਇਸ ਜਗ੍ਹਾ ਤੇ ਚਾਹ ਦਾ ਲੰਗਰ ਵੀ ਤਿਆਰ ਹੁੰਦਾ ਤੇ ਬਿਸਕੁਟਾਂ ਦਾ, ਨਾਲ ਖਾਣ ਪੀਣ ਦਾ ਵੀ ਸਭ ਕੁਝ ਪ੍ਰਬੰਧ ਹੁੰਦਾ ਇਸ ਜਗ੍ਹਾ ਤੇ। ਇਹ ਹੈਗੀ ਜੀ ਲੰਗਰ ਹਾਲ, ਰਸੋਈ ਹੈ ਜੀ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਸ ਜਗ੍ਹਾ ਤੇ ਨਾ ਚਾਹ ਤਿਆਰ ਹੁੰਦੀ ਆ। ਹਾਂਜੀ, ਤੇ ਇਸ ਤਰਫ ਹੈਗੀ ਜੀ ਝੀਲ, ਬਹੁਤ ਸੋਹਣੀ ਝੀਲ ਬਣੀ ਹੋਈ ਆ। ਤੇ ਝੀਲ ਦੀ ਜਿਹੜੀ ਦੇਖ ਆ, ਬਹੁਤ ਹੀ ਸੋਹਣੀ ਆ, ਦਿਲ ਖਿੱਚਵੀਂ ਇੱਕ ਦਿੱਖ ਆ ਇਹ, ਬਹੁਤ ਹੀ ਸੋਹਣੀ ਸੁੰਦਰ ਝੀਲ ਆ ਬਣੀ ਹੋਈ, ਜਿਸ ਜਗ੍ਹਾ ਤੇ ਨਾ ਲੋਕ ਤੁਸੀਂ ਵੇਖ ਸਕਦੇ ਹੋ, ਭਗਤ ਜਨ ਇਸ ਜਗ੍ਹਾ ਤੇ ਆਉਂਦੇ ਨੇ, ਜਿਹੜੇ ਉੱਥੇ ਫੋਟੋ ਖਿਚਾਉਂਦੇ ਨੇ ਤੁਹਾਡੇ ਸਾਹਮਣੇ ਖੜ੍ਹ ਕੇ। ਹਾਂਜੀ।
ਫਾਇਦਾ ਨਹੀਂ ਹੁਣ, ਲੇਟ ਆ ਪੈਣਾ, ਆਪਣਾ ਟਾਈਮ ਵੇਸਟ ਕਰਿਆ।
ਤੇ ਇੱਥੇ ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਆਪਾਂ ਪਹੁੰਚੇ ਹੋਏ ਜੀ ਅਸੀਂ ਬਾਬਾ ਮੁਰਾਦ ਸਾਹਿਬ ਲਾਡੀ ਸ਼ਾਹ ਜੀ ਦੇ, ਜਿੱਥੇ ਬਾਬਾ ਮੁਰਾਦ ਸ਼ਾਹ ਜੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਕਹਿੰਦੇ ਇੱਕ ਵਾਰੀ ਮਨੋਂ, ਸੱਚੇ ਮਨੋਂ ਮੰਗ ਕੇ ਵੇਖ ਤਾਂ ਸਹੀ, ਤੇਰੀ ਹੋ ਜੂਗੀ ਮੁਰਾਦ ਤੇਰੀ ਪੂਰੀ। ਇਹ ਉਹ ਸਥਾਨ ਤੇ ਪਹੁੰਚੇ ਹੋਏ ਆ, ਕਰੋ ਜੀ ਦਰਸ਼ਨ। ਬਾਬਾ ਜੀ ਕਿਰਪਾ ਕਰਨਗੇ ਤਾਂ ਕਦੇ ਤੁਹਾਨੂੰ ਅਸੀਂ ਅੰਦਰ ਦੀ ਵੀਡੀਓ ਵੀ ਕਰਕੇ ਦਿਖਾਵਾਂਗੇ।
ਤੇ ਇਸ ਜਗ੍ਹਾ ਤੇ ਤੁਸੀਂ ਪੜ੍ਹ ਸਕਦੇ ਹੋ, ਪਾਰਕ ਕੇ ਅੰਦਰ ਜਾਣਾ ਮਨਾ ਹੈ। ਵੀ ਪਾਰਕ ਜਿਹੜੀ ਬਣੀ ਹੋਈ ਹੈ ਨਾ, ਇੱਧਰ ਜਾਣਾ ਮਨਾ ਏ, ਬਿਨਾਂ ਆਗਿਆ ਜਾਣਾ ਗਲਤ ਗੱਲ ਆ ਜੀ। ਕਿਸੇ ਦੀ ਵੀ ਬਿਨਾਂ ਆਗਿਆ, ਬਿਨਾਂ ਪਰਮਿਸ਼ਨ ਨਹੀਂ ਜਾਣਾ ਚਾਹੀਦਾ ਹੈਗਾ। ਪਾਰਕ ਦੇ ਅੰਦਰ ਜਾਣਾ ਮਨਾ ਏ, ਲਿਖਿਆ ਹੋਇਆ ਤੁਹਾਡੇ ਸਾਹਮਣੇ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਹੀ ਸੋਹਣੀ ਪਾਰਕ ਆ ਤੇ ਜਿਹੜੀ ਇੱਥੇ ਝੀਲ ਬਣੀ ਹੋਈ ਆ, ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ ਝੀਲ ਬਣੀ ਹੋਈ ਆ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਦਰਸ਼ਕੋ। ਤੇ ਆਹ ਦੂਸਰੀ ਤਰਫ ਦਾ ਕਿਨਾਰਾ ਏ, ਤੁਸੀਂ ਵੇਖ ਸਕਦੇ ਹੋ। ਹਾਂਜੀ ਦਰਸ਼ਕ ਵੀਰੋ ਤੇ ਭੈਣ ਤੇ ਭਰਾਵੋ, ਤੁਸੀਂ ਵੇਖ ਰਹੇ ਹੋ, ਬਹੁਤ ਹੀ ਵਧੀਆ ਲੋਕੇਸ਼ਨ, ਬਹੁਤ ਹੀ ਸੋਹਣੀ ਲੋਕੇਸ਼ਨ ਹੈ ਇਸ ਜਗ੍ਹਾ ਦੀ। ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ, ਬਹੁਤ ਪਿਆਰੀ ਲੋਕੇਸ਼ਨ ਆ ਇਸ ਜਗ੍ਹਾ ਦੇ, ਬਾਬਾ ਮੁਰਾਦ ਸਾਹਿਬ ਦੇ, ਜਿੱਥੇ ਅਸੀਂ ਪਹੁੰਚੇ ਹੋਏ ਹਾਂ। ਇਸ ਜਗ੍ਹਾ ਦੀ ਲੋਕੇਸ਼ਨ ਆ, ਬਹੁਤ ਹੀ ਪਿਆਰੀ ਝੀਲ ਬਣੀ ਹੋਈ ਆ, ਤੁਸੀਂ ਵੇਖ ਸਕਦੇ ਹੋ। ਪਾਣੀ ਦਾ ਰੰਗ ਹਰਾ, ਬਹੁਤ ਹੀ ਖੂਬਸੂਰਤ, ਪਿਓਰ ਜਿਹੜਾ ਕਲਰ ਆ, ਕਲੀਅਰਟੀ ਆ, ਬਹੁਤ ਹੀ ਵਧੀਆ ਪਾਣੀ ਦਾ ਕਲਰ ਤੁਸੀਂ ਵੇਖ ਸਕਦੇ ਹੋ, ਹਰੇ ਰੰਗ ਦਾ। ਸਾਫ਼ ਸੁਥਰਾ ਪਾਣੀ ਆ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਵੱਡੀ ਝੀਲ ਆ ਇਹ, ਤੇ ਝੀਲ ਦੇ ਵਿੱਚ ਨਾ ਲਾਈਟਾਂ ਅਤੇ ਫੁਹਾਰੇ ਲੱਗੇ ਹੋਏ ਨੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਨਾ ਦੂਰ ਦੂਰ ਤੱਕ। ਹਾਂਜੀ, ਇਹ ਜਿਹੜੇ ਤੁਸੀਂ ਵੇਖ ਰਹੇ ਹੋ ਫੁਹਾਰੇ, ਲਾਈਟਾਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਹ ਪਾਰਕ ਬਣੀ ਹੋਈ ਆ ਕਾਫੀ ਵੱਡੀ, ਘੱਟੋ ਘੱਟ ਹੋਵੇਗੀ ਇਹ 10 ਕਿੱਲਿਆਂ ਦੇ ਵਿੱਚ ਹੋਵੇਗੀ ਜੀ ਇਹ ਪਾਰਕ। ਝੀਲ ਤੁਸੀਂ ਵੇਖ ਸਕਦੇ ਹੋ ਜਿਹੜੀ 10 ਕਿੱਲਿਆਂ ਦੇ ਵਿੱਚ ਹੋਵੇਗੀ ਇਹ, 10 ਏਕੜ ਜ਼ਮੀਨ ਦੇ ਵਿੱਚ ਹੋਵੇਗੀ ਇਹ ਝੀਲ। ਹਾਂਜੀ, ਤੁਹਾਨੂੰ ਮੈਂ ਇਸ ਜਗ੍ਹਾ ਤੇ ਦਰਸ਼ਨ ਕਰਾਏ ਨੇ ਬਾਬਾ ਲਾਡੀ ਸਾਹਿਬ ਮੁਰਾਦ ਸਾਹਿਬ ਜੀ ਦੇ। ਇੱਥੇ ਪਹੁੰਚੇ ਹੋਏ ਹਾਂ ਜੀ ਅੱਜ ਅਸੀਂ। ਕਰੋ ਜੀ ਦਰਸ਼ਨ ਭਾਗਾਂ ਵਾਲਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।